ਸਾਲੇ ਦੇ ਵੱਲੋਂ ਹੀ ਆਪਣੇ ਜੀਜੇ ਦਾ ਕਤਲ ਕਰ ਦਿੱਤਾ ਗਿਆ, ਆਪਣੀ ਹੀ ਭੈਣ ਦਾ ਘਰ ਉਜਾੜ ਦਿੱਤਾ ਗਿਆ। ਦੱਸ ਦਈਏ ਕਿ ਅਸਲ ਦੇ ਵਿੱਚ ਇਹ ਜੋ ਲੜਕਾ ਸੀ, ਇਸ ਦੀ ਭੈਣ ਅਤੇ ਉਸ ਦਾ ਜੀਜਾ ਆਪਣੇ ਬੱਚਿਆਂ ਦੇ ਨਾਲ ਜੋ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸਨ, ਲੇਕਿਨ ਇਸੇ ਦੇ ਦੌਰਾਨ ਸਾਲੇ ਦੇ ਵੱਲੋਂ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਆਪਣੇ ਹੀ ਜੀਜੇ ਦਾ ਕਤਲ ਕਰ ਦਿੱਤਾ ਗਿਆ। ਮਾਮਲਾ ਪੂਰਾ ਤੁਹਾਨੂੰ ਦੱਸ ਦਿੰਦੇ ਆ, ਬੀਤੀ ਸ਼ਾਮ ਦਾ ਹੈ, ਜਿੱਥੇ ਬਠਿੰਡਾ ਦੇ ਪਿੰਡ ਕੋਟਗੁਰੂ ਵਿਖੇ ਮੋਟਰਸਾਈਕਲ ਤੇ ਜਾ ਰਹੇ ਪਤੀ ਪਤਨੀ ਅਤੇ ਉਹਨਾਂ ਦੇ ਬੱਚਿਆਂ ਦੀ ਪਹਿਲਾਂ ਰੇਕੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਦੋ ਮੋਟਰਸਾਈਕਲਾਂ ਤੇ ਆਏ ਚਾਰ ਵਿਅਕਤੀਆਂ ਦੇ ਵੱਲੋਂ ਇਹ ਕਤਲ ਕਰ ਦਿੱਤਾ ਜਾਂਦਾ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਲੜਕੀ ਦੇ ਪਰਿਵਾਰ ਵਾਲੇ ਇਸ ਇੰਟਰਕਾਸਟ ਮੈਰਿਜ ਤੋਂ ਖਫਾ ਸਨ। ਮ੍ਰਿਤਕ ਦੀ ਪਤਨੀ ਦੇ ਬਿਆਨਾਂ ਤੇ ਪਿੰਡ ਫੁੱਲੋਂ ਮਿੱਠੀ ਦੇ ਚਾਰ ਜਣਿਆਂ ਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ, ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਉਹਨਾਂ ਕਿਹਾ ਕਿ ਇਹਨਾਂ ਕਾਤਲਾਂ ਦੇ ਵਿੱਚ ਇੱਕ ਮ੍ਰਿਤਕ ਦਾ ਸਾਲਾ ਜਿਹੜਾ ਦੱਸਿਆ ਜਾ ਰਿਹਾ। ਸੋ ਇੰਟਰਕਾਸਟ ਦੇ ਵਿੱਚ ਇਹ ਮੈਰਿਜ ਤੋਂ ਖਫਾ ਜਿਹੜਾ ਸੀ ਸਾਲਾ, ਜਿਸ ਦੇ ਵੱਲੋਂ ਆਪਣੇ ਹੀ ਜੀਜੇ ਦਾ ਕਤਲ ਕਰ ਦਿੱਤਾ ਗਿਆ, ਆਪਣੀ ਹੀ ਭੈਣ ਦਾ ਘਰ ਉਜਾੜ ਕੇ ਰੱਖ ਦਿੱਤਾ। ਦੋਸਤਾਂ ਦੇ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਜਿਹੜਾ ਦਿੱਤਾ ਗਿਆ। ਬੀਤੇ ਦਿਨ ਇਹ ਖਬਰ ਜਿਹੜੀ ਸਾਹਮਣੇ ਆਈ ਸੀ ਕਿ ਬੀਤੇ ਦਿਨ ਚਾਰ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਇੱਕ ਤੇ ਆਉਂਦੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ ਪਤੀ ਅਤੇ ਪਤਨੀ ਦੇ ਉੱਤੇ। ਤੇ ਹੁਣ ਜਦੋਂ ਪੁਲਿਸ ਦੇ ਵੱਲੋਂ ਪੂਰੀ ਇਸ ਦੀ ਘੋਖ ਕੀਤੀ ਗਈ ਤਾਂ ਪਤਾ ਲੱਗਦਾ ਹੈ ਕਿ ਦੋਸਤਾਂ ਦੇ ਨਾਲ ਮਿਲ ਕੇ ਇਸ ਮ੍ਰਿਤਕ ਦੀ ਸਾਲੇ ਦੇ ਵੱਲੋਂ ਹੀ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਤੇ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਜਾ ਰਹੀ ਹੈ, ਤੁਸੀਂ ਖੁਦ ਸੁਣੋ।
ਕੱਲ੍ਹ ਸ਼ਾਮ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਬਾਈਕ ਸਵਾਰ ਵਿਅਕਤੀ ਸੀ, ਆਪਣੀ ਵਾਈਫ ਦੇ ਨਾਲ ਜਾ ਰਿਹਾ ਸੀ ਬਠਿੰਡਾ ਨੂੰ ਸੰਗਤ ਤੋਂ। ਕੋਟ ਗੁਰੂ ਪਿੰਡ ਵਿੱਚ ਬਾਈਕ ਦੋ ਬਾਈਕ ਤੇ ਚਾਰ ਨੌਜਵਾਨ ਸਵਾਰ ਸੀ, ਉਹ ਪਿੱਛੋਂ ਆਏ, ਉਹਨਾਂ ਨੇ ਉਹਦੇ ਸਿਰ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਹ ਭੱਜ ਗਏ, ਮੌਕੇ ਤੋਂ ਫਰਾਰ ਹੋ ਗਏ। ਜਿਹਦੇ ਸਿਰ ਤੇ ਅਟੈਕ ਹੋਇਆ, ਮੌਕੇ ਤੇ ਹੀ ਮਰ ਗਿਆ। ਮ੍ਰਿਤਕ ਦੀ ਪਛਾਣ ਹੋਈ ਹੈ ਆਕਾਸ਼ਦੀਪ ਸਿੰਘ, ਇਹ ਹੈ ਚੌਵੀ ਸਾਲ ਦਾ, ਸੰਗਤ ਮੰਡੀ ਦਾ ਰਹਿਣ ਵਾਲਾ ਹੈ। ਉਹਦੀ ਵਾਈਫ ਦੇ ਬਿਆਨਾਂ ਤੇ, ਜਿਹੜੇ ਪਿੱਛੇ ਬੈਠੀ ਸੀ ਹਰਪ੍ਰੀਤ ਕੌਰ, ਉਹਦੇ ਬਿਆਨਾਂ ਤੇ ਪਰਚਾ ਦਰਜ ਹੋਇਆ। ਉਹਦੇ ਬਿਆਨਾਂ ਤੋਂ ਪਤਾ ਲੱਗਿਆ ਕਿ ਇਹ ਦੋਨਾਂ ਦੀ ਆਪਸ 'ਚ ਇੰਟਰਕਾਸਟ ਮੈਰਿਜ ਹੋਈ ਸੀ। ਉਹਦੇ ਕਰਕੇ ਜਿਹੜੀ ਕੁੜੀ ਦੇ ਪੇਕੇ ਸੀਗੇ, ਭਰਾ ਸੀਗਾ, ਉਹ ਉਹ ਇਸ ਚੀਜ਼ ਤੋਂ ਓਬਜੈਕਟ ਕਰਦੇ ਸੀ। ਤੇ ਜਿਹੜੇ ਮਾਰਨ ਵਾਲੇ ਚਾਰ ਮੁੰਡੇ ਸੀ, ਉਹ 'ਚ ਕੁੜੀ ਦਾ ਸਗਾ ਭਰਾ ਸੀਗਾ ਤੇ ਬਾਕੀ ਤਿੰਨ ਉਹਦੇ ਫਰੈਂਡ ਸੀਗੇ, ਤੇ ਚਾਰੋਂ ਹੈ ਫੁੱਲੋ ਮਿੱਠੀ ਦੇ ਰਹਿਣ ਥਾਣਾ ਸੰਗਤ।
ਜੀ।
ਇਹਨਾਂ ਦਾ ਇੰਟਰਕਾਸਟ ਮੈਰਿਜ ਕਰਕੇ ਆਪਸ 'ਚ ਟਕ- ਤਕਰਾਰ ਹੋਇਆ।
ਕਿਸ ਤਰ੍ਹਾਂ ਦੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ?
ਪਰਚਾ ਦਰਜ ਕੀਤਾ ਜੀ, ਛਿਆਨਵੇਂ ਨੰਬਰ ਐਫ ਆਈ ਆਰ ਹੈ, ਛਿਆਨਵੇਂ ਨੰਬਰ, ਇੱਕ ਸੌ ਤਿੰਨ ਬੀ ਐਨ ਐਸ।
ਕਿੰਨੇ ਲੋਕਾਂ ਨੂੰ ਦਰਜ ਹੋਇਆ?
ਇਹ ਹੋਇਆ ਜੀ ਅ, ਤਿੰਨ ਬੰਦਿਆਂ ਦੇ ਬਾਈ ਨੇਮ, ਚੌਥਾ ਅੱਜ ਨਾਮਜ਼ਦ ਹੈ।
ਕੋਈ ਇਹਨਾਂ ਦੇ ਵਿੱਚੋਂ ਹੁਣ ਤੱਕ ਅਰੈਸਟ?
ਨਹੀਂ, ਹਲੇ ਤੱਕ ਕੋਈ ਅਰੈਸਟ ਨਹੀਂ ਹੋਇਆ ਜੀ, ਪਰ ਸਾਨੂੰ ਸਾਡੇ ਕੋਲ ਟਰੇ- ਹੈਗੇ ਕਲੂਜ਼ ਹੈ, ਆਪਾਂ ਜਲਦੀ ਅਰੈਸਟ ਕਰਾਂਗੇ।
ਕੁੜੀ ਨੇ ਜਿਹੜੇ ਬਿਆਨ ਦਿੱਤੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਕੁਝ ਕੀ ਕਾਰਨ ਕੀ ਸੀਗਾ ਜਿਹੜਾ ਰਸਤੇ ਦੇ ਵਿੱਚ ਇੰਨਾ ਇਹਨਾਂ ਨੂੰ ਕਰਨ ਦੀ ਜ਼ਰੂਰਤ ਨਹੀਂ, ਕਿੰਨਾ ਚਿਰ ਪਹਿਲਾਂ?
ਇਹ ਪਹਿਲਾਂ ਵੀ ਇਹਨਾਂ ਦੀ ਇਹਨਾਂ ਦੀ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ। ਇੱਕ ਮਹੀਨਾ ਪਹਿਲਾਂ ਵੀ ਇਹਨਾਂ ਦਾ ਆਪਸ ਵਿੱਚ ਪੈਸੇ ਦੇ ਲੈਣ ਦੇਣ ਸੀ, ਉਹਦੇ ਕਰਕੇ ਇੱਕ ਡੇਢ ਮਹੀਨਾ ਪਹਿਲਾਂ ਇਹਨਾਂ ਦੀ ਲੜਾਈ ਵੀ ਹੋਈ ਆਪਸ 'ਚ। ਤੇ ਇਹ ਜਦੋਂ ਜਾ ਰਹੇ ਸੀ, ਚਾਰ ਮੁੰਡੇ ਇਹਨਾਂ ਦੀ ਕਾਫੀ ਦੇਰ ਤੋਂ ਰੈਕੀ ਕਰ ਰਹੇ ਸੀ, ਤੇ ਅੱਜ ਉਹਨਾਂ ਨੇ ਫਿਰ ਮੌਕਾ ਦੇਖ ਕੇ ਇਹਨਾਂ ਤੇ ਹਮਲਾ ਕਰ
ਇਹ ਆਪਦੇ ਅਹ, ਸਹੁਰੇ ਪਿੰਡ ਜਾ ਰਹੀ ਸੀ ਕੁੜੀ?
ਇਹ ਜਾ ਰਹੇ ਸੀ ਕਿ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਬਠਿੰਡੇ ਸ਼ਹਿਰ ਆ ਰਹੇ ਸੀ।